ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਕੇਰੀਆਂ ਹਲਕੇ ਤੋਂ ਉਮੀਦਵਾਰ ਪਰਮਿੰਦਰ ਸਿੰਘ ਖਾਲਸਾ ਜੀ ਨੇ ਭਰੇ ਨਾਮਜ਼ਦਗੀ ਪੱਤਰ। ਸਰਦਾਰ ਪਰਮਿੰਦਰ ਸਿੰਘ ਖਾਲਸਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦਾ ਤਹਿ ਦਿਲੋਂ ਕੀਤਾ ਧੰਨਵਾਦ। ਉਹਨਾਂ ਆਖਿਆ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ ਮਾਣ ਬਖਸ਼ਿਆ। ਕੋਵਿਡ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਭਰੇ ਨਾਮਜ਼ਦਗੀ ਕਾਗਜ਼। ਸਾਥ ਦੇ ਰਹੀਆਂ ਸੰਗਤਾਂ ਦਾ ਤਹਿ ਦਿਲੋਂ ਕੀਤਾ ਧੰਨਵਾਦ। ਵਾਹਿਗੁਰੂ ਜੀ ਦਾ ਕੀਤਾ ਸ਼ੁਕਰਾਨਾ। ਬੀਬੀਸੀ International Radio ਦਾ ਧੰਨਵਾਦ ਕਰਦੇ ਹੋਏ ਉਹਨਾਂ ਨੇ ਆਖਿਆ ਕਿ ਬਾਕੀ ਮੀਡੀਆ ਨਾਲ ਕੀਤਾ ਗਿਲਾ, ਕਿਹਾ ਕਿ ਹੋਰ ਮੀਡੀਆ ਸਾਡੀਆਂ ਖਬਰਾਂ ਨਹੀਂ ਲਗਾਉਂਦਾ। ਅਸੀਂ ਦਾਅਵਾ ਕਰਦੇ ਹਾਂ ਕਿ ਹੱਕ ਸੱਚ ਦੀ ਆਵਾਜ਼ ਉਠਾਉਣ ਵਾਲਿਆਂ ਨਾਲ ਬੀਬੀਸੀ International Radio ਹਮੇਸ਼ਾ ਖੜਾ ਰਹੇਗਾ। ਪਰਮਿੰਦਰ ਸਿੰਘ ਖਾਲਸਾ ਜੀ ਨੇ ਹੋਰ ਕੀ ਕਿਹਾ, ਆਓ ਦੇਖਦੇ ਹਾਂ ਦਲਵੀਰ ਚਰਖਾ ਦੀ ਪੂਰੀ ਰਿਪੋਰਟ। ਸਾਡਾ B B C International Radio YouTube channel subscribe ਜ਼ਰੂਰ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਖਾਲਸਾ ਜੀ, ਅੱਜ ਅਸੀਂ ਸਾਰੀ ਜਥੇਬੰਦੀ ਵੱਲੋਂ ਜਿਹੜਾ ਨਾਮਜ਼ਦਗੀ ਪੱਤਰ ਹੈ ਜਿਹੜਾ ਦਾਖਲ ਕਰਤਾ ਹੈ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਚੜ੍ਹਦੀ ਕਲਾ ਦੇ ਨਾਲ ਜਿਹੜਾ ਉਹ ਸਾਨੂੰ ਰਿਸਪੌਂਸ ਮਿਲ ਰਿਹਾ। ਅਸੀਂ ਹੁਣ ਜੀਆਂ 'ਚ ਜਾ ਕੇ ਵਿਚਰ ਰਹੇ ਹਾਂ ਬਹੁਤ ਚੜ੍ਹਦੀ ਕਲਾ ਦੇ ਨਾਲ ਜਿਹੜੇ ਉਹ ਸਾਰੇ ਕਾਰਜ। ਅੱਜ ਸਵੇਰ ਤੋਂ ਹੀ ਜਿੱਦਾਂ ਸਾਨੂੰ ਫੋਨ ਆਉਣੇ ਚਾਲੂ ਹੋ ਗਏ ਸੀਗੇ ਸਾਰੇ, ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਜਿਹੜਾ ਉਹ ਅਸੀਂ ਇੱਥੇ ਵੀ ਆਏ ਹਾਂ। ਤੇ ਕੋਵਿਡ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜੀਆਂ ਹਦਾਇਤਾਂ ਦਿੱਤੀਆਂ ਸੀਗੀਆਂ ਐਸਡੀਐਮ ਸਾਹਿਬ ਹੋਣਾਂ ਨੇ, ਇਸ ਕਰਕੇ ਅਸੀਂ ਜੀਆਂ ਨੂੰ ਜ਼ਿਆਦਾ ਇਕੱਠਿਆਂ ਨਹੀਂ ਕਰ ਸਕੇ। ਤਿੰਨ ਬੰਦੇ ਹੀ ਅੰਦਰ ਅਲਾਉਡ ਕੀਤੇ ਉਹਨਾਂ ਨੇ, ਉਹ ਸਾਡੇ ਜਥੇਬੰਦੀ ਦੇ ਸਿੰਘ ਹੀ ਤਿੰਨ ਗਏ ਸੀਗੇ, ਬਾਕੀ ਪ੍ਰਪੋਜ਼ਲ ਜਿਹੜੇ ਸਿੰਘ ਨੇ ਉਹ ਗਏ ਸੀਗੇ। ਤੇ ਬੜੀ ਚੜ੍ਹਦੀ ਕਲਾ ਦੇ ਨਾਲ ਗੁਰੂ ਮਹਾਰਾਜ ਕਿਰਪਾ ਕਰਨ। ਇਸ ਵਾਰ ਸਾਨੂੰ ਅੱਛਾ ਹੁੰਗਾਰਾ ਮਿਲ ਰਿਹਾ। ਸਰਦਾਰ ਸਿਮਰਨਜੀਤ ਸਿੰਘ ਮਾਨ ਕੌਮੀ ਪ੍ਰਧਾਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ। ਤੇ ਬਾਕੀ ਜਿਹੜੇ ਜੀਆਂ ਇਲਾਕਾ ਨਿਵਾਸੀਆਂ ਦਾ ਚੜ੍ਹਦੀ ਕਲਾ ਦੇ ਨਾਲ ਜਿਹੜਾ ਸਾਨੂੰ ਹੁੰਗਾਰਾ ਮਿਲ ਰਿਹਾ। ਅਸੀਂ ਇਹ ਅਰਦਾਸ ਬੇਨਤੀ ਵੀ ਗੁਰੂ ਮਹਾਰਾਜ ਅੱਗੇ ਕੀਤੀ ਹੈ ਕਿ ਹੁਣ ਸਾਡੀ ਚੋਣਾਂ ਤੋਂ ਬਾਅਦ ਜਿਹੜੀ ਉਹ ਜਿੱਤ ਵੀ ਗੁਰੂ ਮਹਾਰਾਜ ਦੇਣ ਸਾਨੂੰ, ਜੇ ਇੱਥੋਂ ਤੱਕ ਲੈ ਕੇ ਆਏ ਨੇ। ਤੇ ਆਪ ਜੀਆਂ ਦਾ ਵੀ ਧੰਨਵਾਦ ਜਿਹੜਾ ਸੋਸ਼ਲ ਮੀਡੀਆ ਦੇ ਰਾਹੀਂ ਜਿਹੜਾ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਹੋ। ਬਾਕੀ ਚੈਨਲ ਤੇ ਸਾਡੀ ਖਬਰ ਜਾਂ ਫਿਰ ਸਾਡੀ ਖਬਰ ਕੋਈ ਲਾਉਂਦੇ ਨਹੀਂ। ਬਾਕੀ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।